Amritsar police ਨੇ ਛੇ ਅਜਿਹੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਸਤਾਰਾਂ ਪੈਟਰੋਲ ਪੰਪਾਂ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਨੇ। ਫੜੇ ਗਏ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦੇ ਨੇ। ਪੈਟਰੋਲ ਪੰਪ ਤੋਂ ਇਲਾਵਾ ਇਹ ਨੌਜਵਾਨ ਹੁਣ ਤੱਕ ਕਈ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਇਸ ਦੇ ਨਾਲ ਹੀ ਪੁਲਿਸ ਨੇ ਇਸ ਸਾਰੀ ਵਾਰਦਾਤ ਬਾਰੇ ਮੀਡੀਆ ਨੂੰ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਉਹਨਾਂ ਤੋਂ ਕੀ ਕੁਝ ਬਰਾਮਦ ਹੋਇਆ ਹੈ।
ਨੂੰ ਐਸਐਚਓ ਵੇਰਕਾ ਨਿਸ਼ਾਨ ਸਿੰਘ ਹੁਣਾਂ ਨੂੰ ਇੱਕ ਗੁਪਤ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਇਕੱਠੇ ਹੋ ਕੇ ਜੇਠੂਵਾਲ ਬੈਂਕ ਲੁੱਟਣ ਦੀ ਜਿਹੜੀ ਨੀਅਤ ਦੇ ਨਾਲ ਅ, ਉੱਥੇ ਬੈਠੇ ਨੇ ਔਰ ਪਲੈਨਿੰਗ ਬਣਾ ਰਹੇ ਨੇ, ਜੋ ਇਹਦੇ ਵਿੱਚ ਐਸਪੀ ਡੀ ਸਾਹਿਬ ਹਰਪਾਲ ਸਿੰਘ ਜੀ, ਐਸਪੀ ਸਿਟੀ ਥ੍ਰੀ, ਨਾਲ S H O B division, A D C P crime ਔਰ ਏਸੀਪੀ ਡਿਟੈਕਟਿਵ ਸਾਡੇ, ਇਹਨਾਂ ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣਾ ਕੇ ਜਦੋਂ ਉੱਥੇ ਰੇਡ ਕੀਤਾ ਤੇ ਉੱਥੇ ਟੋਟਲ ਬਾਰਾਂ ਬੰਦੇ ਸੀਗੇ, ਜਿਹਦੇ ਵਿੱਚੋਂ ਚਾਰ ਬੰਦਿਆਂ ਨੂੰ ਇਹਨਾਂ ਨੇ ਇਮੀਡੀਏਟਲੀ ਫੜ ਲਿਆ, ਜਿਨ੍ਹਾਂ ਕੋਲੋਂ ਦੋ ਪਿਸਤੌਲ, ਦੋ ਦਾਤਰ ਬਰਾਮਦ ਹੋਏ। ਔਰ ਉਸ ਤੋਂ ਬਾਅਦ ਅੱਜ ਦੁਪਹਿਰੇ ਵੀ ਦੋ ਬੰਦੇ ਜਿਹੜੇ ਉਹਨਾਂ ਦੇ ਹੋਰ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਨੇ ਆਪਦੀ ਮੁੱਢਲੀ ਪੁੱਛਗਿੱਛ ਤੇ ਦੱਸਿਆ ਵੀ ਅਸੀਂ ਇੱਕ ਜੇਠੂਵਾਲ 'ਚ ਬੈਂਕ ਹੈ ਜਿਹਨੂੰ ਲੁੱਟਣ ਦੀ ਪਲੈਨਿੰਗ ਬਣਾ ਰਹੇ ਸੀ, ਜਿਸ ਦਾ ਨਕਸ਼ਾ ਵੀ ਇਹਨਾਂ ਕੋਲੋਂ ਮਿਲਿਆ। ਔਰ ਉਸ ਤੋਂ ਬਾਅਦ ਦੁਬਾਰਾ ਪੁੱਛਗਿੱਛ ਕਰਨ ਤੇ, ਮਜ਼ੀਦ ਪੁੱਛਗਿੱਛ ਤੇ ਇਹਨਾਂ ਨੇ ਉਨੱਤੀ ਵਾਰਦਾਤਾਂ ਜਿਹੜੀਆਂ ਟੋਟਲ ਸਿਟੀ ਦੇ ਵਿੱਚ ਔਰ ਨੇੜੇ ਤੇੜੇ ਜਿਹੜੇ ਰੂਰਲ ਪੁਲਿਸ ਸਟੇਸ਼ਨਸ ਨੇ ਉਹਨਾਂ ਦੇ ਵਿੱਚ ਵ- ਅ, ਕਰਨੀਆਂ ਮੰਨੀਆਂ, ਜਿਹਦੇ ਵਿੱਚੋਂ ਚਾਰ ਮੋਟਰਸਾਈਕਲ ਸਨੈਚ ਕੀਤੇ ਨੇ, ਦੋ ਪਿਸਟਲ ਪੁਆਇੰਟ ਦੇ ਉੱਤੇ ਕਾਰਾਂ ਇਹਨਾਂ ਨੇ ਸਨੈਚ ਕੀਤੀਆਂ ਨੇ, ਇੱਕ ਐਕਟਿਵਾ ਬਰਾਮਦ ਕੀਤੀ ਹੈ, ਇੱਕ ਸੰਧੂ ਕਲੋਨੀ ਦੇ ਵਿੱਚ ਲੇਡੀਜ਼ ਦਾ ਮਰਡਰ ਹੋਇਆ ਸੀ, ਉਹਦੇ ਵਿੱਚ ਵੀ ਇਹ ਸ਼ਾਮਲ ਸੀਗੇ। ਔਰ ਉਸ ਤੋਂ ਇਲਾਵਾ ਜਿਹੜੇ ਸਤਾਰਾਂ petrol pump ਜਿਹੜੇ ਇਹਨਾਂ ਨੇ ਅ, ਨੇੜੇ ਤੇੜੇ, ਜਿਹਦੇ ਵਿੱਚੋਂ ਦੋ petrol pump ਸਿਟੀ ਦੇ ਵਿੱਚ, ਤੇਰਾਂ petrol pump ਜਿਹੜੇ ਸੀਗੇ ਇਹ ਰੂਰਲ ਏਰੀਆ ਦੇ ਵਿੱਚ, ਇੱਕ ਤਰਨ ਤਾਰਨ ਦੇ ਵਿੱਚ, ਇੱਕ ਅ, ਬਟਾਲੇ ਵਿੱਚ ਔਰ ਇੱਕ ਲੁਧਿਆਣੇ ਦੇ ਵਿੱਚ ਇਹਨਾਂ ਨੇ ਜਿਹੜਾ petrol pump ਲੁੱਟਿਆ, ਜੋ ਇਹਨਾਂ ਨੂੰ arrest ਕਰਕੇ ਅ, ਵਿੱਚੋਂ ਟੋਟਲ ਬਾਰਾਂ ਬੰਦਿਆਂ ਦੇ ਵਿੱਚੋਂ ਛੇ ਬੰਦੇ ਜਿਹੜੇ ਹੁਣ ਤੱਕ arrest ਹੋ ਚੁੱਕੇ ਨੇ, ਜਿਨ੍ਹਾਂ ਦੇ ਕੋਲੋਂ ਦੋ ਪਿਸਟਲ ਬਰਾਮਦ ਕੀਤੇ ਜਾ ਚੁੱਕੇ ਨੇ, ਚਾਰ ਦਾਤਰ ਬਰਾਮਦ ਕਰ ਚੁੱਕੇ ਨੇ, ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਹੋਏ ਨੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ ਔਰ ਜਿਨ੍ਹਾਂ ਦੇ ਵਾਰਦਾਤ ਕੀਤੀ ਸੀਗੀ, ਔਰ ਸੱਤ ਹਜ਼ਾਰ ਰੁਪਈਆ ਜਿਹੜਾ ਕੈਸ਼ ਇਹਨਾਂ ਕੋਲੋਂ ਅਜੇ ਫਿਲਹਾਲ ਬਰਾਮਦ ਹੋਇਆ, ਜੋ ਇਸ ਤੋਂ ਬਾਅਦ ਇਹਨਾਂ ਦੀ ਅਗਲੀ ਪੁੱਛਗਿੱਛ ਜਾਰੀ ਹੈ।
ਸਰ, ਗੈਂਗਸਟਰ ਨਾਲ ਲਿੰਕ ਤਾਂ ਨਹੀਂ ਹੈ?
ਇੱਕ ਜੇਲ੍ਹ ਦੇ ਵਿੱਚੋਂ ਕੁਝ ਗੈਂਗਸਟਰ ਆਏ ਨੇ, ਉਹਨਾਂ ਦੇ ਹੋ ਸਕਦਾ ਇਹਨਾਂ ਨਾਲ ਕੋਈ ਲਿੰਕ ਹੋਣੋਂ, ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਮਾਮਲੇ ਦਰਜ ਨੇ ਜੀ?
ਇਹ ਇਹਦੇ ਵਿੱਚੋਂ ਜਿਹੜਾ ਮੇਨ ਵਿਸ਼ਾਲ ਭਈਆ ਜਿਹਨੂੰ ਕਹਿੰਦੇ ਨੇ, ਉਹ ਦੀਵਾਲੀ ਤੋਂ ਪੰਦਰਾਂ ਕੁ ਦਿਨ ਬਾਅਦ ਜਿਹੜਾ ਜੇਲ੍ਹ ਤੋਂ ਬਾਹਰ ਆਇਆ ਸੀਗਾ। ਪਹਿਲਾਂ ਵੀ ਉੱਤੇ ਤਿੰਨ ਸੌ ਉਨਾਸੀ ਦੇ ਪਰਚੇ।
ਛੇ ਤੋਂ ਇੱਕੋ ਬੰਦਾ ਜਿਹਦੇ ਤੇ ਮਾਮਲੇ ਦਰਜ ਹੈ ਜੀ?
ਨਹੀਂ, ਬਾਕੀਆਂ ਤੇ ਵੀ ਹੋਣਗੇ, ਅਸੀਂ ਵੈਰੀਫਾਈ ਕਰ ਰਹੇ ਹਾਂ। ਤਾਂ ਅ, ਦੋ ਤਾਂ ਪਲੱਸ ਟੂ ਦੇ ਵਿੱਚ ਹੀ ਪੜ੍ਹਦੇ ਨੇ, ਉੱਨੀ ਉੱਨੀ ਸਾਲ ਦੇ ਬੱਚੇ ਨੇ, ਔਰ ਇੱਕ ਬੰਦਾ ਜਿਹੜਾ ਆ ਉਹ ਡਾਕਟਰ ਨਾਲ ਕੰਮ ਕਰਦਾ, ਜਿਹੜਾ ਦੇਖਭਾਲ ਕਰਦੇ ਨੇ ਬਜ਼ੁਰਗਾਂ ਦੀ, ਉਹ ਕੰਮ ਕਰਦਾ ਹੈ। ਇੱਕ ਬੰਦਾ ਜਿਹੜਾ ਵਿਸ਼ਾਲ ਭਈਆ, ਇਹ ਆਨਲਾਈਨ ਕੱਪੜੇ ਵੇਚਦਾ ਹੈ। ਇੱਕ ਇਹਨਾਂ ਦੇ ਵਿੱਚ ਅਕਸ਼ੇ ਹੈ ਮੁੰਡਾ। ਸੋ ਇਹ ਸਾਰੇ ਅ, ਵੀਹ ਤੋਂ ਬਾਈ ਸਾਲ ਦੇ ਨੇ ਔਰ ਇਹਦੇ ਵਿੱਚ ਜਿਹੜੇ ਬਾਕੀ ਬੰਦੇ arrest ਕਰਨ ਵਾਲੇ ਛੇ ਰਹਿੰਦੇ, ਉਹਨਾਂ ਨੂੰ ਵੀ ਅਸੀਂ ਜਲਦੀ arrest ਕਰਾਂਗੇ।
ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ, S M Z News.